ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੂੰ ਇੱਕ ਦਿਨ ਭਾਈ ਮਰਦਾਨਾ ਜੀ ਪੁੱਛਣ ਲੱਗੇ, ਕਹਿਣ ਲੱਗੇ, ਬਾਬਾ ਜੀ, ਮੈਂ ਆਪ ਜੀ ਤੋਂ ਕੁਝ ਪੁੱਛਣਾ ਚਾਹੁੰਦਾ। ਮਹਾਰਾਜ ਨੇ ਆਗਿਆ ਕੀਤੀ, ਪੁੱਛੋ ਜੀ। ਕਹਿੰਦੇ, ਸਤਿਗੁਰੂ ਮਹਾਰਾਜ, ਆਪ ਜੀ ਬਚਨ ਕਰਦੇ ਹੋ, ਨਾਨਕ ਦੁਖੀਆ ਸਭ ਸੰਸਾਰ, ਇਹ ਸਾਰਾ ਸੰਸਾਰ ਹੀ ਦੁਖੀ ਹੈ। ਦੁਨੀਆ ਦੇ ਜਿੰਨੇ ਵੀ ਲੋਕ ਹਨ, ਕੋਈ ਤਨ ਦੁਖੀ ਆ, ਕੋਈ ਮਨ ਕਰਕੇ ਪੀੜਾ ਵਿੱਚ ਆ, ਕੋਈ ਆਪਣੇ ਕਰਮਾਂ ਦਾ ਦੁੱਖ ਭੋਗ ਰਿਹਾ, ਕਿਸੇ ਦਾ ਮਨ ਨਹੀਂ ਟਿਕਾਣੇ। ਸਤਿਗੁਰੂ ਮਹਾਰਾਜ, ਕਿਸੇ ਦੀ ਦੇਹ ਨੂੰ ਰੋਗ ਲੱਗਾ ਹੋਇਆ, ਚਿੰਤਾ ਸਭ ਨੂੰ ਲੱਗੀ ਹੋਈ ਆ। ਸਤਿਗੁਰੂ ਜੀ ਨੇ ਆਖਿਆ, ਬਿਲਕੁਲ ਸੱਚ ਹੈ ਭਾਈ ਮਰਦਾਨਾ ਜੀ, ਜਿਹਦੇ ਵੀ ਚਿਹਰੇ ਵੱਲ ਵੇਖੋਗੇ ਗਹੁ ਦੇ ਨਾਲ, ਡੂੰਘੀ ਨੀਝ ਦੇ ਨਾਲ, ਚਿੰਤਤ ਹੀ ਦੀਸੈ ਸਭ ਕੋਏ, ਸਾਰੇ ਤੁਹਾਨੂੰ ਚਿੰਤਾ ਵਿੱਚ ਦਿਸਣਗੇ। ਪਰ ਗੱਲ ਇਹ ਹੈ, ਜਿਹੜਾ ਮਾਲਕ ਦੇ ਨਾਂ ਨੂੰ ਚੇਤੇ ਕਰਦਾ ਹੈ ਉਹ ਫਿਰ ਚਿੰਤਾ ਵਿੱਚ ਨਹੀਂ ਪੈਂਦਾ। ਨਹੀਂ ਤਾਂ ਸੂਮ ਲੋਕ ਧਨ ਇਕੱਠਾ ਕਰਦੇ ਆ, ਰੋਂਦੇ ਆ। ਜਦੋਂ ਧਨ ਉਹਨਾਂ ਦੇ ਪਾਸੋਂ ਖੁੱਸ ਜਾਂਦਾ ਉਦੋਂ ਰੋਂਦੇ ਆ, ਜਦੋਂ ਮਾਇਆ ਮਿਲ ਜਾਂਦੀ ਆ ਹੱਸਦੇ ਆ। ਉਹਨਾਂ ਦੀ ਖੁਸ਼ੀ ਮਾਇਆ 'ਤੇ ਟਿਕੀ ਹੋਈ ਆ। ਮਾਇਆ ਗਈ ਤਬ ਰੋਵਣ ਲਗਤ ਹੈ। ਇਵੇਂ ਜਿਹੜੇ ਪੰਡਤ ਲੋਕ ਵੀ ਗਿਆਨ ਦੀ ਥੁੜ ਦੇ ਕਾਰਨ ਪੰਡਤ ਵਿਦਵਾਨ ਲੋਕ ਵੀ ਖੁਆਰ ਹੁੰਦੇ ਆ। ਹੁਣ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਪੰਡਤ ਵਿਦਵਾਨ ਵੀ ਰੋਂਦੇ ਆ? ਮਹਾਰਾਜ, ਮੈਨੂੰ ਇਹਦੇ ਬਾਰੇ ਦੱਸੋ ਜੀ ਕਿ ਵਿਦਵਾਨ ਬੰਦਾ ਜਿਹਨੇ ਕਿਤਾਬਾਂ ਪੜ੍ਹੀਆਂ ਹੁੰਦੀਆਂ ਨੇ, ਕਿ ਉਹ ਵੀ ਰੋਂਦੇ ਆ? ਮਹਾਰਾਜ ਕਹਿੰਦੇ, ਬਿਲਕੁਲ। ਸਤਿਗੁਰੂ ਜੀ ਨੇ ਬਚਨ ਕੀਤੇ, ਪੰਡਤ ਰੋਵੇ ਗਿਆਨ ਗਵਾਏ। ਇਹ ਕਿਤਾਬੀ ਗਿਆਨ ਨੂੰ ਗਵਾ ਕੇ ਵਿਦਵਾਨ ਪੁਰਖ ਵੀ ਬਹੁਤ ਰੋਂਦੇ ਆ। ਫਿਰ ਦ੍ਰਿਸ਼ਟਾਂਤ ਵੀ ਮਹਾਰਾਜ ਨੇ ਦਿੱਤਾ ਭਾਈ ਮਰਦਾਨਾ ਜੀ ਨੂੰ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਇੱਕ ਰਾਜਾ ਹੋਇਆ, ਰਾਜਾ ਭੋਜ, ਤੇ ਉਹਦੀ ਨਗਰੀ ਦੇ ਵਿੱਚ ਬਹੁਤ ਸਾਰੇ ਲੋਕ ਰਹਿੰਦੇ, ਉਹਦੀ ਪਰਜਾ ਰਹਿੰਦੀ ਸੀ। ਇੱਕ ਦਿਨ ਕੋਈ ਪੰਡਤ ਆ ਗਿਆ, ਵਿਦਵਾਨ ਆ ਗਿਆ, ਸਾਰੇ ਪਾਸੇ ਦਿੱਗ ਵਿਜੈ ਕਰਦਾ ਹੋਇਆ, ਸਾਰੀ ਵਿਚਾਰ ਚਰਚਾ ਕਰਕੇ ਜਿੱਤ ਜਾਂਦਾ ਸੀ, ਕਿਉਂਕਿ ਸਾਹਮਣੇ ਵਾਲੇ ਬੰਦੇ ਨੂੰ ਗੱਲ ਨਹੀਂ ਸੀ ਫੁਰਨ ਦਿੰਦਾ। ਹੁਣ ਜਿਹਨੇ ਕਿਤਾਬਾਂ ਪੜ੍ਹੀਆਂ ਹੋਣ, ਗ੍ਰੰਥਾਂ ਦਾ ਅਧਿਐਨ ਕੀਤਾ ਹੋਵੇ, ਉਹਨੂੰ ਗੱਲ ਬੜੀ ਫੁਰਦੀ ਹੁੰਦੀ ਆ, ਉਹ ਨਹੀਂ ਕਿਸੇ ਨੂੰ ਗੱਲ ਆਉਣ ਦਿੰਦਾ ਹੁੰਦਾ ਸੰਗਤ ਜੀ। ਅਤੇ ਇਹ ਵਿਦਵਾਨ, ਇਹ ਪੰਡਤ ਜਿਹੜਾ ਸੀ, ਇਹਨੇ ਸਾਰੇ ਸ਼ਹਿਰ ਵਿੱਚ ਢੰਡੋਰਾ ਫਿਰਾਇਆ, ਕਹਿੰਦਾ ਕੋਈ ਵੀ ਮੇਰੇ ਨਾਲ ਆ ਕੇ, ਕੋਈ ਵਿਦਵਾਨ ਆਪਦੇ ਆਪ ਨੂੰ ਕਹਾਉਣ ਵਾਲਾ ਕੋਈ ਪੰਡਤ ਆ ਕੇ ਚਰਚਾ ਕਰੇ, ਜੇ ਨਹੀਂ ਤਾਂ ਮੈਨੂੰ ਆਪਣੇ ਗ੍ਰੰਥ ਦੇ ਦੇਵੇ, ਮੈਂ ਉਹਦੀਆਂ ਕਿਤਾਬਾਂ ਜਿਹੜੀਆਂ ਲੈ ਜਾਵਾਂਗਾ। ਇਹ ਗੱਲ ਸੁਣ ਕੇ ਸਾਰੇ ਪੰਡਤਾਂ ਨੂੰ ਫਿਕਰ ਹੋ ਗਈ, ਵਿਦਵਾਨਾਂ ਨੂੰ। ਇਕੱਠੇ ਹੋ ਕੇ ਕਹਿਣ ਲੱਗੇ, ਹੁਣ ਸਾਨੂੰ ਕੀ ਕਰਨਾ ਚਾਹੀਦਾ?
ਆਪਸ ਵਿੱਚ ਵਿਚਾਰ ਕਰਨ ਲੱਗੇ, ਕਹਿੰਦੇ ਇਉਂ ਕਰਦੇ ਆਪਾਂ, ਹੁਣ ਇੱਥੇ ਜਿਹੜਾ ਗਾਂਗਾ ਤੇਲੀ ਆ ਉਹਦੇ ਕੋਲ ਚੱਲੀਏ, ਜਿਹੜਾ ਇੱਕ ਅੱਖੋਂ ਕਾਣਾ ਹੈ, ਤੇ ਉਹਨੂੰ ਜਾ ਕੇ ਕਹੀਏ ਕਿ ਉਹ ਪੰਡਤ ਦੇ ਨਾਲ ਚਰਚਾ ਕਰ, ਜੇ ਜਿੱਤ ਗਿਆ ਤਾਂ ਆਪਣੀ ਜਿੱਤ ਹੋ ਜੂਗੀ, ਜੇ ਹਾਰ ਗਿਆ ਤਾਂ ਕਹਿ ਦਿਆਂਗੇ ਇਹ ਕਿਹੜਾ ਸਾਡੇ ਵੱਲੋਂ ਆਇਆ ਸੀ, ਤੇ ਜੇ ਗੰਗੂ ਤੇਲੀ ਜਿੱਤ ਗਿਆ ਤੇ ਫਿਰ ਕਹਾਂਗੇ ਸਾਡਾ ਹੀ ਬੰਦਾ, ਇਸ ਕਰਕੇ ਸਾਡੀ ਜਿੱਤ ਹੋ ਗਈ, ਰੌਲਾ ਪਾ ਦਾਂਗੇ। ਜੇ ਹਾਰ ਜੂਗਾ ਫਿਰ ਆਪਾਂ ਮੁੱਕਰ ਜਾਵਾਂਗੇ। ਇਉਂ ਸਾਰੇ ਪੰਡਤਾਂ ਨੇ ਰਲ ਕੇ ਚਰਚਾ ਕੀਤੀ ਆ। ਜਦੋਂ ਇੱਦਾਂ ਵਿਚਾਰ ਕੀਤੀ, ਚਲੇ ਗਏ ਉਹ ਗੰਗੂ ਤੇਲੀ ਕੋਲ, ਜਾ ਕੇ ਕਹਿਣ ਲੱਗੇ, ਅੱਜ ਅਸੀਂ ਆਪ ਜੀ ਦੇ ਪਾਸ ਬਹੁਤ ਜ਼ਰੂਰੀ ਕੰਮ ਆਏ ਹਾਂ। ਗੰਗੂ ਤੇਲੀ ਕਹਿਣ ਲੱਗਾ, ਦੱਸੋ ਜੀ ਮੈਨੂੰ। ਕਹਿੰਦੇ ਇੱਕ ਪੰਡਤ ਆਇਆ ਰਾਜੇ ਭੋਜ ਦੀ ਸਭਾ ਦੇ ਵਿੱਚ ਤੇ ਚਰਚਾ ਕਰਨ ਲਈ ਆਇਆ। ਉਹਨੇ ਰਾਜੇ ਨੂੰ ਆਖਿਆ, ਤੁਹਾਡੇ ਇੱਥੇ ਕੋਈ ਵਿਦਵਾਨ ਹੈਗਾ ਜਿਹਦੇ ਨਾਲ ਮੈਂ ਚਰਚਾ ਕਰਨੀ ਆ? ਸੋ ਅਸੀਂ ਕਹਿ ਦਿੱਤਾ ਕਿ ਹੈ, ਅਸੀਂ ਤੁਹਾਡਾ ਨਾਮ ਲੈਤਾ, ਹੁਣ ਤੁਸੀਂ ਉਹਦੇ ਨਾਲ ਚਰਚਾ ਕਰਨੀ ਆ। ਹੁਣ ਉਹ ਜਿਹੜਾ ਤੇਲੀ ਸੀ, ਗੰਗੂ ਤੇਲੀ, ਕਹਿਣ ਲੱਗਾ, ਠੀਕ ਆ, ਪਰ ਮੈਂ ਉਹਦੇ ਨਾਲ ਕੀ ਵਿਚਾਰ ਚਰਚਾ ਕਰੂੰਗਾ? ਕਹਿਣ ਲੱਗੇ, ਉਹ ਜੋ ਪੁੱਛੇਗਾ ਬਸ ਉਹਦਾ ਜਵਾਬ ਦੇਣਾ, ਉੱਤਰ ਦੇਣਾ, ਉਹ ਸਵਾਲ ਪੁੱਛੇਗਾ ਉਹਦਾ ਜਵਾਬ ਦੇਈ ਜਾਈਂ, ਇਹ ਚਰਚਾ ਕਰਨੀ ਕਿਹੜਾ ਕੋਈ ਵੱਡੀ ਗੱਲ ਆ, ਇਸ ਕਰਕੇ ਇਕੱਠੇ ਹੋ ਕੇ ਆਏ ਆ, ਤੈਨੂੰ ਮਾਣ ਦਿੱਤਾ ਤੇ ਤੂੰ ਸਾਡੀ ਗੱਲ ਮੰਨ ਲਾ। ਗੰਗੂ ਤੇਲੀ ਤਿਆਰ ਹੋ ਗਿਆ ਤੇ ਉਹਨਾਂ ਨੇ ਕੀ ਕੀਤਾ, ਸਾਰਿਆਂ ਨੇ ਰਲ ਕੇ ਪੰਡਤਾਂ ਨੇ ਗੰਗੂ ਤੇਲੀ ਦੇ ਸਾਫ਼ ਬਸਤਰ, ਚੰਗੀ ਜੁੱਤੀ ਜੋੜਾ ਪਵਾ ਕੇ ਪੰਡਤ ਆਪਦੇ ਨਾਲ ਲੈ ਗਿਆ। ਜਦੋਂ ਨੇੜੇ ਜਾ ਕੇ ਪਹੁੰਚਿਆ ਤੇ ਗੰਗੂ ਤੇਲੀ ਨੇ ਕੀ ਕੀਤਾ, ਪੈਰਾਂ ਵਿੱਚੋਂ ਜੁੱਤੀ ਉਤਾਰ ਦਿੱਤੀ ਆ, ਇੱਕ ਸਾਫ਼ ਬਸਤਰ ਵਿੱਚ ਲਪੇਟ ਕੇ ਤੇ ਆਪਦੀ ਨਾ ਕੱਛ ਦੇ ਵਿੱਚ ਰੱਖ ਲਈ ਆ। ਤੇ ਜਦੋਂ ਪੰਡਤ ਦੇ ਪਾਸ ਪਹੁੰਚੇ ਆ, ਜਿਹੜਾ ਉੱਥੇ ਆਇਆ ਹੋਇਆ, ਜਿਹੜਾ ਇਹ ਗੱਲ ਕਹਿ ਰਿਹਾ ਕਿ ਰਾਜੇ ਭੋਜ ਦੀ ਨਗਰੀ ਵਿੱਚ ਕੋਈ ਵਿਦਵਾਨ ਹੋਵੇ ਮੇਰੇ ਨਾਲ ਆ ਕੇ ਚਰਚਾ ਕਰੇ, ਨਹੀਂ ਤਾਂ ਰਾਜਾ ਭੋਜ ਕਹਿ ਦੇਵੇ ਕਿ ਮੇਰੇ ਇੱਥੇ ਨਗਰੀ ਵਿੱਚ ਪਰਜਾ ਦੇ ਵਿੱਚ ਕੋਈ ਵਿਦਵਾਨ ਨਹੀਂ ਹੈਗਾ ਤੇ ਸਾਰੀਆਂ ਇੱਥੋਂ ਦੀਆਂ ਕਿਤਾਬਾਂ ਜਿਹੜੀਆਂ ਮੈਂ ਲੈ ਜਾਵਾਂਗਾ। ਹੁਣ ਜਦੋਂ ਗੰਗੂ ਤੇਲੀ ਉਹਨੇ ਪੈਰਾਂ 'ਚ ਪਾਈ ਹੋਈ ਜੁੱਤੀ ਉਤਾਰ ਲਈ ਆ, ਇੱਕ ਸਾਫ਼ ਕੱਪੜੇ ਵਿੱਚ ਲਪੇਟ ਲਈ ਆ, ਜਿਹੜੀ ਹੁਣ ਨਜ਼ਰ ਨਹੀਂ ਆਉਂਦੀ ਵੀ ਜੁੱਤੀ ਆ, ਪਹੁੰਚ ਗਿਆ ਪੰਡਤ ਦੇ ਕੋਲੇ। ਹੁਣ ਪੰਡਤ ਨੂੰ ਥੋੜ੍ਹੀ ਪਤਾ ਗੰਗੂ ਤੇਲੀ ਆਮ ਬੰਦਾ, ਸਧਾਰਨ ਕਿਰਤੀ ਬੰਦਾ। ਤਾਂ ਉਹਨੇ ਜਦੋਂ ਦੇਖਿਆ ਵੀ ਇਹਦੀ ਕੱਛ ਦੇ ਵਿੱਚ ਕੁਝ ਲੁਕੋਇਆ ਹੋਇਆ, ਕੋਈ ਧਾਰਮਿਕ ਕਿਤਾਬ ਲੱਗਦੀ ਆ, ਉਹਨੇ ਪੁੱਛ ਲਿਆ, ਕਹਿੰਦਾ ਪੰਡਤ ਜੀ ਚਰਚਾ ਕਰਨੀ ਆ ਮੇਰੇ ਨਾਲ, ਤਾਂ ਪਹਿਲਾਂ ਇਹ ਦੱਸੋ ਕਿੰਗ ਪੁਸਤਕ ਬਗਲੰ, ਆਹ ਤੁਹਾਡੀ ਬਗਲ ਦੇ ਵਿੱਚ ਕੀ ਆ?
ਤਾਂ ਗੰਗੂ ਤੇਲੀ ਨੇ ਪਤਾ ਕੀ ਕਿਹਾ? ਕਹਿੰਦਾ ਕੰਟਕ ਚੂਰ ਪੁਰਾਣੰ, ਇਸ ਤਰ੍ਹਾਂ ਦੇ ਸ਼ਬਦ ਆਖੇ। ਪੰਡਤ ਨੇ ਸੋਚਿਆ ਕਿ ਅਠਾਰਾਂ ਪੁਰਾਣਾਂ ਵਿੱਚੋਂ ਇਹ ਪੁਰਾਣ ਨਹੀਂ ਹੈਗਾ। ਸੋਚਣ ਲੱਗਾ ਕੋਈ ਮੈਥੋਂ ਵੀ ਭਾਰੀ ਵਿਦਵਾਨ ਆ ਜਿਹਨੇ ਆਪਣੇ ਤਜਰਬੇ ਨਾਲ ਕੋਈ ਨਵਾਂ ਪੁਰਾਣ ਹੀ ਰਚ ਦਿੱਤਾ ਹੈ। ਅਠਾਰਾਂ ਪੁਰਾਣ ਆ ਤੇ ਇਹਦੇ ਵਿੱਚ ਇਹ ਉੱਨੀਵਾਂ ਪੁਰਾਣ ਕਿੱਥੋਂ ਆ ਗਿਆ? ਲੱਗਦਾ ਇਹਨੇ ਆਪ ਲਿਖਿਆ। ਤੇ ਉਹ ਜਿਹੜਾ ਪੰਡਤ ਸੀ ਕਹਿੰਦਾ ਮੈਂ ਤਾਂ ਪ੍ਰਤੱਖ ਚਰਚਾ ਕਰਨੀ ਆ, ਮੈਨੂੰ ਦੱਸੋ। ਕਹਿੰਦੇ ਪ੍ਰਤੱਖ ਚਰਚਾ ਕਰੋਗੇ ਮੇਰੇ ਨਾਲ ਜਾਂ ਇਸ਼ਾਰੇ ਨਾਲ ਕਰੋਗੇ? ਦੋ ਤਰ੍ਹਾਂ ਦੀ ਇਹ ਚਰਚਾ ਹੁੰਦੀ ਹੈ। ਗੰਗੂ ਤੇਲੀ ਕਹਿੰਦਾ ਵੀ ਜਿਵੇਂ ਤੇਰੀ ਮਰਜ਼ੀ ਹੋਵੇ ਉਸ ਤਰ੍ਹਾਂ ਕਰੋ। ਉਹਨੇ ਆਖਿਆ ਚੱਲ ਠੀਕ ਆ, ਇਸ਼ਾਰੇ ਦੀ ਸੈਨਤ ਦੀ ਚਰਚਾ ਹੀ ਹੋਊਗੀ, ਸੈਨਤ ਦੇ ਨਾਲ ਨਾ ਚਰਚਾ ਕਰਾਂਗੇ। ਫਿਰ ਪੰਡਤ ਨੇ ਵਿਚਾਰਿਆ ਜੇ ਇਸ਼ਾਰੇ ਨਾਲ ਚਰਚਾ ਹੋਊ ਤਾਂ ਬਹੁਤ ਚੰਗਾ। ਉਹ ਪੰਡਤ ਨੇ ਕੀ ਕੀਤਾ ਜਿਹੜਾ ਆਇਆ ਸੀ ਵਿਚਾਰ ਕਰਨ, ਸਭ ਤੋਂ ਪਹਿਲਾਂ ਇੱਕ ਉਂਗਲ ਖੜ੍ਹੀ ਕੀਤੀ। ਪੰਡਤ ਨੇ ਤਾਂ ਹੁਣ ਕਿਹਾ ਇੱਕੋ ਹੀ ਰੱਬ ਆ, ਇੱਕੋ ਹੀ ਬ੍ਰਹਮ ਆ। ਗੰਗੂ ਤੇਲੀ ਨੇ ਸਮਝਿਆ ਵੀ ਇੱਕ ਉਂਗਲ ਚੁੱਕਦਾ ਤੇ ਮੈਨੂੰ ਕਹਿ ਰਿਹਾ ਗੁੱਸੇ 'ਚ ਵੀ ਤੇਰੀ ਰਹਿੰਦੀ ਅੱਖ ਵੀ ਕੱਢ ਦੂੰਗਾ, ਆ ਜਿਹੜੀ ਅੱਖ ਨਾਲ ਤੂੰ ਮੈਨੂੰ ਦੇਖ ਰਿਹਾ ਨਾ ਤੇ ਤੇਰੀ ਅੱਖ ਕੱਢ ਦੂੰ ਮੈਂ। ਇੱਕ ਉਂਗਲ ਉਹਨੇ ਖੜ੍ਹੀ ਕੀਤੀ। ਉਹਨੇ ਤਾਂ ਰੱਬ ਵੱਲ ਇਸ਼ਾਰਾ ਕੀਤਾ ਵੀ ਹੁਣ ਤੂੰ ਦੱਸ ਵੀ ਰੱਬ ਇੱਕ ਆ ਕਿ ਦੋ ਆ। ਤੇ ਇਹਨੇ ਕੀ ਕੀਤਾ, ਇਹਨੇ ਦੋ ਉਂਗਲਾਂ ਖੜ੍ਹੀਆਂ ਕਰਤੀਆਂ ਗੰਗੂ ਤੇਲੀ ਨੇ, ਜਿਹਦਾ ਭਾਵ ਤਾਂ ਇਹ ਸੀ ਵੀ ਤੇਰੀਆਂ ਦੋਵੇਂ ਅੱਖਾਂ ਕੱਢ ਦੂੰਗਾ। ਪਰ ਪੰਡਤ ਨੇ ਅੰਤਰੀਵ ਭਾਵ ਦੇ ਵਿੱਚ ਸਮਝ ਲਿਆ ਵੀ ਇਹ ਪ੍ਰਮਾਤਮਾ ਦੇ ਦੋ ਰੂਪ ਹੁੰਦੇ ਆ, ਇੱਕ ਤਾਂ ਨਿਰਗੁਣ ਰੂਪ ਆ, ਦੂਜਾ ਸਰਗੁਣ ਰੂਪ ਆ। ਨਿਰਗੁਣ ਰੂਪ ਦੇ ਵਿੱਚ ਉਹ ਨਜ਼ਰ ਨਹੀਂ ਆਉਂਦਾ, ਸਰਗੁਣ ਰੂਪ ਦੇ ਵਿੱਚ ਉਹ ਨਜ਼ਰ ਆਉਂਦਾ। ਸਾਰਾ ਸੰਸਾਰ ਉਹਦਾ ਹੀ ਆ, ਸਾਰੀ ਕੁਦਰਤ ਉਹਦੀ ਆ। ਵੀ ਕਿੱਡਾ ਵਿਦਵਾਨ ਆ। ਕਹਿੰਦਾ ਮੈਂ ਇੱਕ ਕਿਹਾ ਰੱਬ ਆ, ਇਹ ਕਹਿੰਦਾ ਨਹੀਂ ਰੱਬ ਦੋ ਆ। ਦੋ ਤੋਂ ਭਾਵ ਆ ਸੰਸਾਰ ਵੀ ਉਹਦੇ ਹੀ ਰੂਪ ਆ, ਆ ਕੁਦਰਤ ਵੀ ਉਹਦੀ ਹੋਈ ਆ। ਕਿੱਡਾ ਵਿਦਵਾਨ ਆ। ਇਹ ਮਾਇਆ ਹੋ ਕੇ ਸਰਗੁਣ ਸਰੂਪ ਆ, ਊਂ ਨਿਰਗੁਣ ਆ। ਇਦੋਂ ਬਾਅਦ ਕੀ ਕੀਤਾ ਪੰਡਤ ਕਹਿੰਦਾ ਹੁਣ ਮੈਨੂੰ ਵਿਚਾਰ ਚਰਚਾ ਹੋਰ ਕਰਨੀ ਪੈਣੀ ਆ। ਪੰਡਤ ਨੇ ਪੰਜੇ ਉਂਗਲੀਆਂ ਖੜ੍ਹੀਆਂ ਕਰਤੀਆਂ। ਉਹਨੇ ਤਾਂ ਇਹ ਕਹਿਤਾ ਵੀ ਪੰਜੇ ਤੱਤ ਮਿਲਾ ਕੇ ਸਰਗੁਣ ਸਰੂਪ ਆ। ਗੰਗੂ ਤੇਲੀ ਨੇ ਪਤਾ ਕੀ ਸਮਝਿਆ ਵੀ ਇਹ ਮੈਨੂੰ ਨਾ ਚਪੇੜ ਮਾਰਨ ਨੂੰ ਕਹਿ ਰਿਹਾ, ਇਹ ਦਿਖਾ ਰਿਹਾ ਹੱਥ ਹਥੇਲੀ ਵੀ ਚਪੇੜ ਮਾਰੂੰਗਾ ਮੈਂ। ਇਹ ਸਮਝ ਕੇ ਗੰਗੂ ਤੇਲੀ ਨੇ ਸਾਰਾ ਹੱਥ ਸੰਕੋਚ ਲਿਆ, ਮੁੱਠੀ ਕਰ ਲਈ ਬੰਦ, ਘਸੁੰਨ ਵੱਟਿਆ। ਘਸੁੰਨ ਵੱਟ ਕੇ ਇਹ ਸਮਝਾਵੇ, ਕਹਿੰਦਾ ਮੈਂ ਤੇਰੇ ਦੰਦ ਬਾਹਰ ਕੱਢ ਦਿਆਂਗਾ, ਜੇ ਤੂੰ ਮੇਰੇ ਮੁੱਕੀ ਮਾਰੇਂਗਾ, ਚਪੇੜ ਮਾਰੇਂਗਾ ਤੇ ਮੈਂ ਤੇਰੇ ਨਾਲ ਘੱਟ ਥੋੜ੍ਹੀ ਕਰਾਂਗਾ। ਪਰ ਪੰਡਤ ਅੰਤਰੀਵ ਭਾਵ ਦੇ ਵਿੱਚ ਸਮਝਿਆ, ਕਹਿੰਦਾ ਮੈਂ ਇਹਨੂੰ ਪੰਜ ਤੱਤ ਕਹੇ ਆ ਤੇ ਪੰਜ ਤੱਤ ਤੇ ਪੱਚੀ ਪ੍ਰਕਿਰਤੀ, ਇਕੱਠੇ ਕਰਕੇ ਸਰਗੁਣ ਸਰੂਪ ਆ। ਵੀ ਇਹ ਕਹਿ ਰਿਹਾ ਵੀ ਜਦੋਂ ਪੰਜ ਤੱਤ ਇਕੱਠੇ ਹੁੰਦੇ ਆ ਉਦੋਂ ਹੀ ਪ੍ਰਕਿਰਤੀ ਬਣਦੀ ਆ, ਖਿੰਡ ਜਾਂਦੇ ਤੇ ਬੰਦਾ ਬੰਦਾ ਥੋੜ੍ਹੀ ਆ। ਬੰਦੇ ਦੇ ਅੰਦਰ ਅੱਗ ਵੀ ਆ, ਪਾਣੀ ਵੀ ਆ, ਹਵਾ ਵੀ ਆ, ਜਲ ਵੀ ਆ। ਜਦੋਂ ਇਕੱਠੇ ਹੁੰਦੇ ਆ ਤੇ ਬੰਦਾ ਬਣ ਜਾਂਦਾ, ਖਿੰਡ ਜਾਂਦੇ ਆ ਜਦੋਂ ਆਪਦੇ ਆਪਦੇ ਤੱਤ 'ਚ ਮਿਲ ਜਾਂਦੇ, ਬੰਦੇ ਦੀ ਮੌਤ ਹੀ ਹੋ ਜਾਂਦੀ ਆ। ਇਸ ਕਰਕੇ ਕਹਿੰਦਾ ਕਿੱਡਾ ਵਿਦਵਾਨ ਬੰਦਾ ਇਹਨਾਂ ਨੇ ਲਿਆਂਦਾ ਇੱਥੇ ਸਭਾ ਵਿੱਚ। ਬਸ ਇੰਨੇ ਵਿੱਚ ਹੀ ਗੰਗੂ ਤੇਲੀ ਦੀ ਜੈ ਜੈਕਾਰ ਹੋ ਗਈ। ਰਾਜੇ ਭੋਜ ਨੇ ਆਖਿਆ ਗੰਗੂ ਤੇਲੀ ਜਿੱਤ ਗਿਆ, ਜਿੱਤ ਦੇ ਡੰਕੇ ਵਜਾ ਦਿੱਤੇ ਆ। ਉਹ ਪੰਡਤ ਰਾਜੇ ਭੋਜ ਦੀ ਸਭਾ ਦੇ ਵਿੱਚ ਉਹ ਜਿਹੜਾ ਵਿਦਵਾਨ ਆਇਆ ਸੀ ਆਪਦੇ ਆਪ ਨੂੰ ਮੰਨਦਾ ਸੀ। ਪੰਡਤ ਕਹਿੰਦਾ ਸੀ ਮੈਂ ਕਿਤਾਬਾਂ ਬੜੀਆਂ ਪੜ੍ਹੀਆਂ ਨੇ, ਕਿਤਾਬੀ ਗਿਆਨ ਨੂੰ ਗਵਾ ਕੇ ਰੋਇਆ ਬਹੁਤ ਸੀ। ਤੇ ਭਾਈ ਗੁਰਦਾਸ ਜੀ ਉਹਨਾਂ ਨੇ ਵੀ ਇਹਦਾ ਜ਼ਿਕਰ ਕੀਤਾ ਹੈ, ਗੋਸ਼ਟ ਗਾਂਗੈ ਤੇਲੀਐ ਪੰਡਤ ਨਾਲ ਹੋਵੈ ਜਗ ਦੇਖੈ। ਇਹਦੇ ਦੋ ਨਾਮ ਆਉਂਦੇ ਆ, ਗੰਗੂ ਤੇਲੀ ਕਰਕੇ ਵੀ, ਗਾਂਗੇ ਤੇਲੀ ਕਰਕੇ ਵੀ ਆਉਂਦੇ ਆ। ਖੜੀ ਕਰੈ ਇੱਕ ਅੰਗੁਲੀ ਗਾਂਗਾ ਦੋਏ ਵਿਖਾਲੈ ਰੇਖੈ, ਫੇਰ ਉਹ ਚਾਰ ਪੰਜਾਂ ਗੁਲਾਂ ਗਾਂਗਾ ਮੁੱਠ ਹਲਾਈ ਅਲੇਖੇ, ਪੈਰੀ ਪੈ ਉੱਠ ਚੱਲਿਆ ਪੰਡਤ ਹਾਰ ਭੁਲਾਵੈ ਪੇਖੈ। ਪੰਡਤ ਨੂੰ ਭੁਲੇਖਾ ਪੈ ਗਿਆ। ਮਹਾਰਾਜ ਕਹਿੰਦੇ ਐਡਾ ਵੱਡਾ ਵਿਦਵਾਨ ਰਾਜੇ ਭੋਜ ਦੀ ਸਭਾ ਦੇ ਵਿੱਚ ਦੇਖੋ, ਇਹ ਜਿਹੜੇ ਵਿਦਵਾਨ ਲੋਕ ਹੁੰਦੇ ਆ, ਕਿਤਾਬਾਂ ਪੜ੍ਹਨ ਵਾਲੇ, ਇਹ ਵੀ ਗਿਆਨ ਹਾਸਲ ਕਰਕੇ ਰੋਂਦੇ ਆ। ਭਾਈ ਮਰਦਾਨਾ ਜੀ, ਨਾਮ ਤੋਂ ਬਿਨਾਂ ਸਾਰਾ ਸੰਸਾਰ ਹੀ ਦੁਖੀ ਆ। ਇਹ ਪੰਡਤ ਰੋਵੇ ਗਿਆਨ ਗਵਾਏ, ਗਿਆਨ ਦੀ ਥੁੜ ਦੇ ਕਾਰਨ ਪੰਡਤ ਵੀ ਖੁਆਰ ਹੁੰਦੇ ਆ। ਬਾਲੀ ਰੋਵੇ ਨਾਹਿ ਭਤਾਰ, ਇਸਤਰੀ ਰੋਂਦੀ ਆ ਜਦੋਂ ਸਿਰ ਤੇ ਪਤੀ ਨਾ ਰਹੇ। ਨਾਨਕ ਦੁਖੀਆ ਸਭ ਸੰਸਾਰ ਆ, ਸਾਰਾ ਸੰਸਾਰ ਹੀ ਦੁਖੀ ਆ, ਸਾਰੀ ਦੁਨੀਆ ਦੇ ਲੋਕ ਹੀ ਦੁਖੀ ਆ। ਕਿਉਂ ਦੁਖੀ ਆ? ਕਿਉਂਕਿ ਦੇਖੋ ਨਾਮ ਨਹੀਂ ਜਪਦੇ, ਬਚਨ ਨਹੀਂ ਕਮਾਉਂਦੇ, ਤਾਂ ਹੀ ਦੁਖੀ ਆ। ਬਾਕੀ ਇਹ ਸੰਸਾਰ 'ਤੇ ਵੱਡੀਆਂ ਵੱਡੀਆਂ ਹਸਤੀਆਂ ਆਉਂਦੀਆਂ ਨੇ, ਮਿਟ ਜਾਂਦੀਆਂ ਨੇ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਏਡੀਆਂ ਵੱਡੀਆਂ ਹਸਤੀਆਂ ਆਉਂਦੀਆਂ, ਮਿਟ ਜਾਂਦੀਆਂ ਨੇ। ਰੋਵੈ ਦਹਿ ਸਿਰ ਲੰਕ ਗਵਾਏ, ਇਹ ਸੋਨੇ ਦੀ ਲੰਕਾ ਨੂੰ ਗਵਾ ਕੇ ਦਹਿ ਸਿਰ, ਦਸਾਂ ਸਿਰਾਂ ਵਾਲਾ ਰਾਵਣ ਵੀ ਰੋਇਆ ਸੀ। ਜਿਸ ਰਾਵਣ ਨੇ ਜੋਗੀ ਲਿਬਾਸ ਵਿੱਚ ਚੌਲ ਮੰਗਣ ਬਹਾਨੇ ਡਮਰੂ ਵਜਾ ਕੇ ਮਾਤਾ ਸੀਤਾ ਨੂੰ ਲੈ ਆਂਦਾ ਸੀ ਆਪਦੀ ਲੰਕਾ ਦੇ ਵਿੱਚ, ਬੜੀ ਖੁਸ਼ੀ ਮਨਾਈ ਸੀ। ਪਰ ਦੇਖੋ ਉਹਨੂੰ ਵੀ ਜਾਣਾ ਪਿਆ। ਤੇ ਰੋਵੇ ਪਾਂਡਵ ਭਏ ਮਜੂਰ, ਜਦੋਂ ਪੰਜੇ ਪਾਂਡਵ ਜਦੋਂ ਜੂਏ ਵਿੱਚ ਹਾਰ ਗਏ ਤੇ ਉਹਨਾਂ ਨੂੰ ਵੀ ਰੋਣਾ ਪਿਆ ਸੀ, ਜਿਨ ਕੈ ਸੁਆਮੀ ਰਹਿਤ ਹਦੂਰ। ਤੇ ਗੁਰਮੁਖ ਪਿਆਰਿਓ, ਪੰਜੇ ਪਾਂਡਵ ਰੋਏ ਕਿ ਏਡੇ ਵੱਡੇ ਰਾਜੇ ਹੋ ਕੇ ਮਜ਼ਦੂਰੀ ਕਰਨੀ ਪਈ। ਜਦੋਂ ਸਭਾ ਦੇ ਵਿੱਚ ਕੀਚਕ ਦ੍ਰੋਪਦੀ ਨੂੰ ਬਾਹੋਂ ਫੜ ਕੇ ਲੈ ਗਿਆ, ਪਾਂਡਵ ਬਹੁਤ ਰੋਏ। ਕਿਉਂਕਿ ਜਿਹੜਾ ਯੁਧਿਸ਼ਠਰ ਸੀ, ਮਹਾਰਾਜ ਕਹਿੰਦੇ ਵਿਰਾਟ ਰਾਜੇ ਕੋਲ ਆਪਦਾ ਨਾਂ ਕੰਕ ਰਖਾ ਕੇ ਚੌਪੜ ਖਿਡਾਉਣ ਦਾ ਕੰਮ ਕਰਦਾ ਰਿਹਾ ਸੀ। ਭੀਮ ਸੈਨ ਬਲਬ ਨਾਂ ਰਖਾ ਕੇ ਰਸੋਈਆ ਬਣਿਆ। ਅਰਜਨ ਬਿਹੰਡੜਾ ਨਾਮ ਰਖਾ ਕੇ ਰਾਜਪੁੱਤਰੀ ਨੂੰ ਨ੍ਰਿਤਕਾਰੀ ਸਿਖਾਉਣ ਦਾ, ਨਾਚ ਸਿਖਾਉਣ ਦਾ ਕੰਮ ਕਰਦਾ ਰਿਹਾ। ਤੇ ਨਕੁਲ ਗ੍ਰੰਥੀਪਾਲ ਨਾਮ ਰਖਾ ਕੇ ਘੋੜਿਆਂ ਦੀ ਲਿੱਦ ਚੁੱਕਦਾ ਰਿਹਾ, ਘੋੜਿਆਂ ਦੀ ਸੇਵਾ ਕਰਦਾ ਰਿਹਾ। ਤੇ ਸਹਿਦੇਵ ਤਾਂਤੀਪਾਲ ਨਾਮ ਰਖਾ ਕੇ ਗਾਵਾਂ ਦੀ ਸੇਵਾ ਕਰਦਾ ਰਿਹਾ। ਤੇ ਦ੍ਰੋਪਦੀ ਸਿਅੰਦਰੀ ਨਾਮ ਰਖਾ ਕੇ ਰਾਣੀ ਦੀ ਦਾਸੀ ਬਣ ਕੇ ਰਹੀ ਆ। ਇਹ ਪ੍ਰਸੰਗ ਸਾਰੇ ਹੀ ਆਉਂਦੇ ਆ ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ। ਪਰ ਮਹਾਰਾਜ ਕਹਿਣ ਲੱਗੇ, ਰੋਵੇ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਮਾਲਕ ਕ੍ਰਿਸ਼ਨ ਜੀ ਹਰ ਵਕਤ ਜਿਨ੍ਹਾਂ ਦੇ ਨੇੜੇ ਰਹਿੰਦੇ ਸੀ, ਕਰਨੀ ਰੱਬ ਦੀ ਐਸੀ ਹੋ ਗਈ, ਬੰਦਾ ਆਪਦੇ ਕਰਮਾਂ ਕਰਕੇ ਦੁੱਖ ਪਾਉਂਦਾ ਜੀ। ਗੁਰਮੁਖ ਪਿਆਰਿਓ, ਤਾਂ ਨੇ ਨਾਨਕ ਦੁਖੀਆ ਸਭ ਸੰਸਾਰ। ਭਾਈ ਮਰਦਾਨਾ ਜੀ, ਇਹ ਭਾਵੇਂ ਪੰਡਤ ਹੋਵੇ, ਪੰਡਤ ਰੋਵੇ ਗਿਆਨ ਗਵਾਏ। ਜਿਵੇਂ ਸੂਮ ਬੰਦਾ ਹੁੰਦਾ ਨਾ, ਸੂਮ ਬੰਦੇ ਦਾ ਧਨ ਬਹੁਤ ਜੋੜਿਆ ਹੁੰਦਾ, ਜਦੋਂ ਕਦੇ ਚੋਰੀ ਹੋ ਜੇ ਬਹੁਤ ਰੋਂਦਾ ਵੀ ਇਕੱਠਾ ਕੀਤਾ ਧਨ ਅਜਾਈਂ ਚਲਾ ਗਿਆ, ਸਾਰੀ ਜ਼ਿੰਦਗੀ ਸਾਂਭ ਸਾਂਭ ਰੱਖੀ ਗਿਆ। ਇਵੇਂ ਵਿਦਵਾਨ ਪੁਰਖ ਰੋਂਦੇ ਆ ਵੀ ਸਾਰੀ ਜ਼ਿੰਦਗੀ ਪੜ੍ਹੀ ਗਏ ਕਿਤਾਬਾਂ, ਪੜ੍ਹੀ ਗਏ ਗ੍ਰੰਥ, ਪੜ੍ਹੀ ਗਏ, ਪਰ ਜੀਵਨ ਮੁਕਤ ਨਾ ਹੋ ਪਾਏ, ਮਨ ਨੂੰ ਸਕੂਨ ਨਾ ਆਇਆ। ਫਿਰ ਉਹ ਵੀ ਭਾਈ ਉਹ ਰੋਂਦੇ ਆ। ਤੇ ਇਸਤਰੀ ਵੀ ਰੋਂਦੀ ਆ, ਬਾਲੀ ਰੋਵੈ ਨਾਹਿ ਭਤਾਰ। ਜਦੋਂ ਉਹਦੇ ਸਿਰ 'ਤੇ ਪਤੀ ਨਹੀਂ ਰਹਿੰਦਾ, ਵਿਛੋੜਾ ਪੈ ਜਾਂਦਾ, ਫਿਰ ਉਹ ਆਪਣੇ ਆਪ ਨੂੰ ਕੋਸਦੀ ਆ, ਉਹਦੇ ਕਰਮਾਂ ਨੂੰ ਮਾੜਾ ਕਹਿੰਦੀ ਆ, ਕਹਿੰਦੀ ਆ ਕਿ ਮੇਰੇ ਐਸੀ ਕਿਸਮਤ ਲਿਖੀ ਸੀ ਰੱਬ ਨੇ। ਤਾਂ ਇਸਤਰੀ ਆ ਜਿਹੜੀ ਰੋਂਦੀ ਆ ਵੀ ਮੈਂ ਮਾੜੇ ਕਰਮਾਂ ਵਾਲੀ ਆ, ਮੈਂ ਪੁੰਨਾਂ ਤੋਂ ਹੀਣੀ ਆ। ਤੇ ਸਾਰੀਆਂ ਗੱਲਾਂ ਮਹਾਰਾਜ ਨੇ ਦੱਸੀਆਂ ਭਾਈ ਮਰਦਾਨਾ ਜੀ ਨੂੰ। ਕਹਿਣ ਲੱਗੇ, ਸਾਰਾ ਸੰਸਾਰ ਹੀ ਦੁਖੀ ਹੈ। ਇਸੇ ਦੁਖੀ ਲੋਕਾਂ ਨੂੰ ਮੁਕਤ ਕਰਨ ਵਾਸਤੇ ਬਾਬੇ ਨੇ ਉਦਾਸੀ ਕੀ ਰੀਤ ਚਲਾਈ, ਬਾਬੇ ਭੇਖ ਬਣਾਇਆ। ਮਹਾਰਾਜ ਨੇ ਉਦਾਸੀਆਂ ਕੀਤੀਆਂ, ਪੂਰਬ ਪੱਛਮ ਉੱਤਰ ਦੱਖਣ, ਜੱਟ ਤਾਰੇ ਭੱਟ ਤਾਰੇ, ਲੱਕੜੀ ਦੇ ਕੱਟ ਤਾਰੇ, ਤੂੰ ਵੀ ਤਰ ਜਾਵੇਂ ਮਨਾ ਸ਼ਰਨ ਕਿਉਂ ਨਹੀਂ ਆਵਦਾ। ਮਹਾਰਾਜ ਨੇ ਤਾਂ ਭਾਈ ਇਸ ਤਰ੍ਹਾਂ ਸਾਰੇ ਲੋਕਾਂ ਨੂੰ ਘਰ ਘਰ ਜਾ ਕੇ ਦੁਖੀ ਲੋਕਾਂ ਦੇ ਦੁੱਖ ਦੂਰ ਕੀਤੇ। ਐਸੇ ਵੈਦ ਸੀ ਮਹਾਰਾਜ, ਰੋਗੀਆਂ ਦੇ ਘਰੇ ਬਿਨਾਂ ਸੱਦੇ ਪਹੁੰਚ ਗਏ ਤੇ ਬਾਬੇ ਨੇ ਘਰ ਘਰ ਵਿੱਚ ਪਹੁੰਚ ਕੇ ਰੋਗੀਆਂ ਦੇ ਰੋਗ ਦੂਰ ਕੀਤੇ, ਸੋਗੀਆਂ ਦੇ ਸੋਗ ਦੂਰ ਕੀਤੇ। ਭਾਈ ਮਰਦਾਨਾ ਜੀ ਨੂੰ ਜਵਾਬ ਮਿਲਿਆ, ਨਾਮ ਤੋਂ ਬਿਨਾਂ ਸਾਰਾ ਸੰਸਾਰ ਹੀ ਦੁਖੀ ਆ। ਜਿਹੜੇ ਗੁਰੂ ਦੇ ਬਚਨ ਨਹੀਂ ਕਮਾਉਂਦੇ, ਸੁੱਖ ਕਿੱਥੋਂ ਪਾਉਣਗੇ? ਬਚਨ ਮਹਾਰਾਜ ਦੇ ਐਸੇ ਆ, ਸੁੱਖ ਪੈਸੇ 'ਚ ਨਹੀਂ। ਪੈਸੇ ਨਾਲ ਸੰਗਤ ਜੀ ਚੀਜ਼ਾਂ ਆਉਂਦੀਆਂ, ਸਹੂਲਤਾਂ ਆਉਂਦੀਆਂ, ਭਾਵੇਂ ਸੋਨੇ ਦਾ ਬੈੱਡ ਵੀ ਕਿਉਂ ਨਾ ਹੋਵੇ ਤੇ ਗੁਰਮੁਖ ਪਿਆਰਿਓ, ਪਰ ਨੀਂਦ ਆ ਜਿਹੜੀ ਉਹ ਨਹੀਂ ਆਪਾਂ ਖਰੀਦ ਸਕਦੇ। ਸੋਨੇ ਦਾ ਪਲੰਘ ਕੋਈ ਖਰੀਦ ਸਕਦਾ। ਤਾਂ ਜੇ ਸਰੀਰ ਨੂੰ ਕੋਈ ਰੋਗ ਲੱਗ ਜੇ ਤੇ ਫਿਰ ਬਹੁਤ ਵੱਡਾ ਦੁੱਖ ਹੁੰਦਾ ਬੰਦੇ ਨੂੰ। ਇਹ ਕਰਮਾਂ ਦੀ ਸਾਰੀ ਖੇਡ ਹੁੰਦੀ ਆ। ਤਾਂ ਕਰਮਾਂ 'ਤੇ ਧਿਆਨ ਰੱਖਣਾ, ਕਰਮ ਹੀ ਰੱਬ ਦੇ ਨੇੜੇ ਲਿਜਾਂਦੇ ਆ, ਕਰਮ ਹੀ ਦੂਰ ਕਰ ਦਿੰਦੇ ਆ। ਤਾਂ ਸਾਨੂੰ ਗੁਰੂ ਦੇ ਬਚਨ ਮੰਨਣੇ ਚਾਹੀਦੇ ਆ, ਸਾਰੇ ਸੁੱਖ ਉਹਦੇ 'ਚ ਹੀ ਆ। ਦੇਸ਼ ਜਿੱਤਣ ਵਿੱਚ ਕੋਈ ਸੁੱਖ ਨਹੀਂ, ਸਾਰੇ ਦੇਸ਼ ਜਿੱਤ ਕੇ ਵੀ ਆ ਜੇ ਬੰਦਾ, ਇੰਨਾ ਸਮਰੱਥ ਹੋ ਜੇ ਤਾਂ ਵੀ ਸੁੱਖ ਨਹੀਂ ਮਿਲੇਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਵੱਡੇ ਵੱਡੇ ਰਾਜੇ ਦੁਖੀ ਆ, ਕਿਉਂਕਿ ਇੱਛਾ ਇੱਛਾਵਾਂ ਦੁੱਖਾਂ ਦਾ ਕਾਰਨ ਨੇ ਤੇ ਇੱਛਾ ਤਾਂ ਬਾਦਸ਼ਾਹ ਦੀ ਵੀ ਪੂਰੀ ਨਹੀਂ ਹੁੰਦੀ। ਹਰ ਇੱਛਾ ਤਾਂ ਬਾਦਸ਼ਾਹ ਸਮਰਾਟ ਕੋਈ ਹੋਵੇ ਉਹਦੀ ਵੀ ਪੂਰੀ ਨਹੀਂ ਹੁੰਦੀ, ਆਪਣੀ ਕਿੱਥੋਂ ਹੋਊਗੀ? ਤਾਂ ਆਪਾਂ ਭਾਈ ਹੀ ਆ ਸਬਰ ਦੇ ਵਿੱਚ ਜ਼ਿੰਦਗੀ ਬਤੀਤ ਕਰੀਏ। ਮਹਾਰਾਜ ਜੀ ਕਿਰਪਾ ਕਰਕੇ ਬਖਸ਼ ਲੈਣ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।